VIHAN CLASSES ਦੇ YouTube channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਨੂੰ ਪੰਜਾਬੀ ਵਿਆਕਰਨ ਦੇ ਬਹੁਤ ਹੀ ਇੰਪੋਰਟੈਂਟ ਟੌਪਿਕ ਕਿਰਿਆ ਬਾਰੇ ਕਰਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਰਾਜੇ, ਕਿਰਿਆ ਕੀ ਹੈ? ਜਿਸ ਤੋਂ ਕਿਸੇ ਕੰਮ ਦੇ ਹੋਣ ਜਾਂ ਕਰਨ ਦਾ ਪਤਾ ਲੱਗੇ, ਉਸ ਨੂੰ ਕੀ ਕਹਿੰਦੇ ਨੇ? ਕਿਰਿਆ ਕਹਿੰਦੇ ਹਨ। ਅੱਜ ਦੀ ਜ਼ਿੰਦਗੀ ਦੇ ਵਿੱਚ ਹਰੇਕ ਵਿਅਕਤੀ ਆਪਣੇ ਕੰਮਾਂ ਦੇ ਵਿੱਚ ਰੁੱਝਿਆ ਹੋਇਆ ਹੈ, ਜਿਵੇਂ ਕੋਈ ਖਾਂਦਾ ਹੈ, ਕੋਈ ਪੀਂਦਾ ਹੈ, ਕੋਈ ਸੌਂਦਾ ਹੈ, ਕੋਈ ਪੜ੍ਹਦਾ ਹੈ, ਕੋਈ ਹੱਸਦਾ ਹੈ, ਕੋਈ ਰੋਂਦਾ ਹੈ ਆਦਿ, ਜੋ ਉਸ ਦੇ ਨਿੱਤ ਦੀਆਂ ਕਿਰਿਆਵਾਂ ਹਨ। ਇਹਨਾਂ ਕਿਰਿਆਵਾਂ ਨੂੰ ਪੰਜਾਬੀ ਵਿਆਕਰਨ ਦੇ ਵਿੱਚ ਕਿਰਿਆ ਕਹਿੰਦੇ ਹਨ। ਜਿਵੇਂ ਬੱਚਾ ਹੱਸਦਾ ਹੈ, ਪੰਛੀ ਉੱਡਦਾ ਹੈ, ਚਪੜਾਸੀ ਨੇ ਘੰਟੀ ਵਜਾਈ, ਸਮੀਤ ਹਾਕੀ ਖੇਡਦਾ ਹੈ। ਇਸ ਦੇ ਵਿੱਚ ਰਾਜੇ ਹੱਸਦਾ, ਉੱਡਦਾ, ਵਜਾਈ, ਖੇਡਦਾ ਆਦਿ ਇਹ ਕੀ ਨੇ? ਕਿਰਿਆ ਦੇ ਸ਼ਬਦ ਹਨ, ਜਿਸ ਤੋਂ ਸਾਨੂੰ ਪਤਾ ਲੱਗਦਾ ਹੈ। ਜਿਵੇਂ ਬੱਚਾ ਹੱਸਦਾ ਹੈ, ਸਾਨੂੰ ਪਤਾ ਲੱਗਦਾ ਵੀ ਬੱਚਾ ਕੀ ਕਿਰਿਆ ਕਰ ਰਿਹਾ ਹੈ, ਬੱਚਾ ਹੱਸਣ ਦੀ ਕਿਰਿਆ ਕਰ ਰਿਹਾ ਹੈ। ਪੰਛੀ ਉੱਡਦਾ ਹੈ, ਪੰਛੀ ਕੀ ਕਰ ਰਿਹਾ? ਉੱਡਣ ਦੀ ਕਿਰਿਆ ਕਰ ਰਿਹਾ ਹੈ। ਇਸ ਤਰ੍ਹਾਂ ਪੰ ਚਪੜਾਸੀ ਨੇ ਘੰਟੀ ਵਜਾਈ, ਚਪੜਾਸੀ ਨੇ ਕੀ ਵਜਾਈ? ਘੰਟੀ। ਉਸਨੇ ਕਿਸ ਦੀ ਕਿਰਿਆ ਕੀਤੀ? ਵਜਾਉਣ ਦੀ ਕਿਰਿਆ ਕੀਤੀ। ਇਸ ਤਰ੍ਹਾਂ ਸਮੀਤ ਹਾਕੀ ਖੇਡਦਾ ਹੈ, ਸਮੀਤ ਨੇ ਹਾਕੀ ਖੇਡਣ ਦੀ ਖੇਡਣ ਦੀ ਕਿਰਿਆ ਕੀਤੀ। ਅੱਗੇ ਆਪਾਂ ਕਰਦੇ ਹਾਂ ਰਾਜੇ, ਕਿਰਿਆ ਕਿੰਨੇ ਤਰ੍ਹਾਂ ਦੀ ਹੁੰਦੀ ਹੈ? ਕਿਰਿਆ ਦੋ ਤਰ੍ਹਾਂ ਦੀ ਹੁੰਦੀ ਹੈ। ਕਿਹੜੀ ਕਿਹੜੀ? ਅਕਰਮਕ ਕਿਰਿਆ ਤੇ ਸਕਰਮਕ ਕਿਰਿਆ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਅਕਰਮਕ ਕਿਰਿਆ। ਅਕਰਮਕ ਕਿਰਿਆ ਕਿਹੜੀ ਹੈ? ਜਿਸ ਵਿੱਚ ਜਿਸ ਵਿੱਚ ਕੇਵਲ ਕਰਤਾ ਹੋਵੇ, ਕਰਮ ਨਾ ਹੋਵੇ, ਉਸ ਨੂੰ ਕੀ ਕਹਿੰਦੇ ਹਨ? ਅਕਰਮਕ ਕਿਰਿਆ ਕਹਿੰਦੇ ਹਨ। ਜਿਸ ਦੇ ਵਿੱਚ ਸਿਰਫ ਕਰਤਾ ਹੀ ਹੋਵੇ, ਕਰਮ ਨਾ ਹੋਵੇ। ਜਿਵੇਂ ਵਰਖਾ ਪੈ ਰਹੀ ਹੈ, ਵਰਖਾ ਕਿੱਥੇ ਪੈ ਰਹੀ ਹੈ ਇਹ ਨਹੀਂ ਪਤਾ ਆਪਾਂ ਨੂੰ, ਸਿਰਫ ਇਹੀ ਪਤਾ ਵੀ ਵਰਖਾ ਪੈ ਰਹੀ ਹੈ। ਸੂਰਜ ਨਿਕਲ ਆਇਆ, ਮੁੰਡਾ ਹੱਸਦਾ ਹੈ, ਕੁੜੀ ਗਾਉਂਦੀ ਹੈ। ਇਸ ਦੇ ਵਿੱਚ ਇਸ ਦੇ ਵਿੱਚ ਵਰਖਾ, ਸੂਰਜ, ਮੁੰਡਾ, ਕੁੜੀ ਇਹ ਕੀ ਨੇ? ਕਰਤਾ ਨੇ। ਰਹੀ ਹੈ, ਨਿਕਲ ਆਇਆ, ਹੱਸਦਾ ਹੈ, ਗਾਉਂਦੀ ਹੈ, ਇਹ ਕੀ ਨੇ? ਅਕਰਮਕ ਕਿਰਿਆਵਾਂ ਹਨ। ਅੱਗੇ ਆਪਾਂ ਕਰਦੇ ਹਾਂ ਰਾਜੇ ਸਕਰਮਕ ਕਿਰਿਆ। ਸਕਰਮਕ ਕਿਰਿਆ ਕਿਹੜੀ ਹੈ? ਜਿਹੜੇ ਵਾਕਾਂ ਵਿੱਚ ਕਰਤਾ ਤੇ ਕਰਮ ਦੋਨੇ ਹੋਣ, ਉਹਨਾਂ ਨੂੰ ਕੀ ਕਹਿੰਦੇ ਨੇ? ਸਕਰਮਕ ਕਿਰਿਆ ਕਹਿੰਦੇ ਹਨ। ਜਿਨ੍ਹਾਂ ਵਾਕਾਂ ਦੇ ਵਿੱਚ ਕਰਤਾ ਵੀ ਹੋਵੇ ਤੇ ਕਰਮ ਵੀ ਹੋਵੇ, ਉਹਨਾਂ ਵਾਕਾਂ ਨੂੰ ਕੀ ਕਿਹਾ ਜਾਂਦਾ ਹੈ? ਸਕਰਮਕ ਕਿਰਿਆ ਕਹਿੰਦੇ ਹਨ। ਜਿਵੇਂ ਮਾਤਾ ਜੀ ਰੋਟੀ ਪਕਾਉਂਦੇ ਹਨ, ਵਿਦਿਆਰਥੀ ਪਾਠ ਯਾਦ ਕਰਦੇ ਹਨ, ਉਹਨਾਂ ਨੇ ਹਾਕੀ ਦਾ ਮੈਚ ਜਿੱਤ ਲਿਆ, ਬੱਚੇ ਫੁੱਟਬਾਲ ਖੇਡ ਰਹੇ ਹਨ। ਇਹਨਾਂ ਵਾਕਾਂ ਦੇ ਵਿੱਚ ਮਾਤਾ ਜੀ, ਵਿਦਿਆਰਥੀ, ਉਹਨਾਂ ਅਤੇ ਬੱਚੇ ਕੀ ਨੇ? ਕਰਤਾ ਨੇ।
ਉਹਨਾਂ ਦਾ ਕਰਮ ਕੀ ਹੈ ਰਜੇ? ਰੋਟੀ। ਰੋਟੀ, ਮਾਤਾ ਜੀ ਰੋਟੀ ਪਕਾਉਂਦੇ ਹਨ। ਰੋਟੀ ਉਹਨਾਂ ਦਾ ਕੀ ਹੋ ਗਿਆ? ਕਰਮ ਹੋ ਗਿਆ। ਕੀ ਕਰਮ ਕਰ ਰਹੇ, ਕੀ ਕੰਮ ਕਰ ਰਹੇ ਨੇ? ਰੋਟੀ ਬਣਾ ਰਹੇ ਹਨ। ਵਿਦਿਆਰਥੀ ਪਾਠ ਯਾਦ ਕਰਦੇ ਹਨ। ਵਿਦਿਆਰਥੀ ਕੀ ਹੋ ਗਏ? ਕਰਤਾ ਹੋ ਗਏ। ਉਹਨਾਂ ਦਾ ਕਰਮ ਕੀ ਆ? ਪਾਠ। ਹਾ ਉਹਨਾਂ ਨੇ ਹਾਕੀ ਦਾ ਮੈਚ ਜਿੱਤ ਲਿਆ। ਉਹਨਾਂ ਨੇ ਹਾਕੀ ਦਾ ਮੈਚ ਜਿੱਤਿਆ। ਹਾਕੀ ਦਾ ਮੈਚ ਕੀ ਹੋ ਗਿਆ? ਉਹਨਾਂ ਦਾ ਕਰਮ ਹੋ ਗਿਆ। ਬੱਚੇ ਫੁੱਟਬਾਲ ਖੇਡ ਰਹੇ ਹਨ। ਬੱਚੇ ਕਰਤਾ ਹਨ। ਬੱਚਿਆਂ ਦਾ ਕਰਮ ਕੀ ਹੋ ਗਿਆ? ਫੁੱਟਬਾਲ। ਫੁੱਟਬਾਲ ਉਹਨਾਂ ਦਾ ਕੀ ਹੋ ਗਿਆ? ਕਰਮ ਹੋ ਗਿਆ। ਇਸ ਲਈ ਜਿਵੇਂ ਪਕਾਉਂਦੇ ਹਨ, ਕਰਦੇ ਹਨ, ਲਿਆ ਹੈ, ਰਹੇ ਹਨ, ਇਹ ਕੀ ਹੋ ਗਿਆ? ਸਕਰਮਕ ਕਿਰਿਆ ਹੋ ਗਈਆਂ। ਸੋ ਉਮੀਦ ਕਰਦੇ ਹਾਂ ਕਿ ਆਪਣੀ ਅੱਜ ਦੀ ਕਲਾਸ ਤੁਹਾਨੂੰ ਵਧੀਆ ਲੱਗੀ ਹੋਵੇਗੀ। ਸੋ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਕਲਾਸ ਦੇ ਵਿੱਚ। So thank you.